ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਸ ਵੇਲੇ ਮਹਾਰਾਜ ਸਾਹਿਬ ਜੀ ਨੇ ਪੂਰਨ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਗੁਰੂ ਗੋਬਿੰਦ ਸਿੰਘ ਮਹਾਰਾਜ ਹਜੂਰ ਸਾਹਿਬ ਕੀਤੀ ਹੈ। ਚੌਦਾਂ ਸੌ ਤੀਹ ਅੰਗਾਂ ਦੀ ਕਥਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤੀ ਹੈ ਹਜੂਰ ਸਾਹਿਬ ਦੀ ਧਰਤੀ ਤੇ।
ਹਜ਼ੂਰ ਸਾਹਿਬ ਦੀ ਧਰਤੀ
ਹਾਂਜੀ, ਮਹਾਰਾਜ ਜੀ ਨੇ ਉੱਥੇ ਕਥਾ ਨੂੰ ਸਮਾਪਤੀ ਕਰਕੇ ਤੇ ਮਹਾਰਾਜ ਸਾਹਿਬ ਨੂੰ ਗੁਰਤਾ ਗੱਦੀ, ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਲਾਇਆ, ਸੰਪੂਰਨਤਾ ਦਿਵਸ ਮਨਾਇਆ।
ਗੁਰਤਾ ਗੱਦੀ ਦਿੱਤੀ। ਨਹੀਂ, ਅਸੀਂ ਇਹ ਤਾਂ ਲੋਕੀ ਪੜ੍ਹ ਲੈਂਦੇ ਆ ਵੀ ਗੁਰੂ ਸਾਹਿਬ ਨੇ ਉੱਥੇ ਗੁਰੂ ਮਾਨਿਓ ਗ੍ਰੰਥ ਉਚਾਰਨ ਕੀਤਾ, ਪਰ ਇਹ ਕੋਈ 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 ਦੱਸਦਾ ਵੀ ਪਹਿਲਾਂ ਪਹਿਲਾਂ।
ਹਾਂ ਨਾ ਗੁਰੂ ਗੁਰੂ ਨਹੀਂ, ਇਤਿਹਾਸ ਇਤਿਹਾਸਕਾਰ ਸਾਡੇ ਇਤਿਹਾਸ ਨਹੀਂ ਸਾਡਾ ਝੂਠਾ ਹੋ ਸਕਦਾ। ਸਾਡੇ ਇਤਿਹਾਸ ਨੇ ਉੱਥੇ ਮਹਾਰਾਜ ਜੀ ਦਾ ਸੱਤ ਮਹੀਨੇ ਤੋਂ ਉੱਤੇ ਦਾ ਸਮਾਂ ਦੱਸਿਆ।
ਅੱਛਾ ਜੀ।
ਉਹਨਾਂ ਸਮਾਂ ਰੋਜ਼ ਦਰਬਾਰ ਸਜਦਾ ਸੀ। ਇੱਥੋਂ ਤੱਕ ਕਿ ਇਤਿਹਾਸ ਕਹਿੰਦਾ ਕਿ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਦੇਹ ਮੁਕਤੀ ਹੋ ਗਏ ਸੀ। ਕਹਿੰਦੇ ਮਹਾਰਾਜ ਅਸੀਂ ਚੱਲੇ ਹਾਂ। ਮਹਾਰਾਜ ਕਹਿੰਦੇ ਨਹੀਂ, ਭਾਈ ਦਇਆ ਸਿੰਘ, ਧਰਮ ਸਿੰਘ ਜੀ ਤੁਹਾਡੇ ਤੋਂ ਸੇਵਾਵਾਂ ਲੈਣੀਆਂ। ਇਹੋ ਤੱਕ ਦੇ ਇੱਥੋਂ ਤੱਕ ਦਾ ਇਤਿਹਾਸ ਜਿਹੜਾ ਹੈ ਗੁਰੂ ਸਾਹਿਬ ਜੀ ਦਾ ਉੱਥੋਂ ਦਾ, ਉੱਥੇ ਤੇ ਗੁਰੂ ਸਾਹਿਬ ਜੀ ਨੇ ਗੁਰਤਾ ਗੱਦੀ ਦਿੱਤੀ ਹੈ। ਮਹਾਰਾਜ ਨੇ ਆਪਣੇ ਮੁਖ ਤੋਂ ਸਾਰੀ ਗੁਰਬਾਣੀ ਦੇ ਅਰਥ ਕੀਤੇ ਹੈ।
ਹੂੰ।
ਸੋ ਇਸ ਕਰਕੇ ਉਹ ਤਾਂ ਬਹੁਤ ਵੱਡਾ ਜਿਹੜਾ ਦਸਮ ਗ੍ਰੰਥ ਸਾਹਿਬ ਜੀ ਦਾ ਤੇ ਹਜੂਰ ਸਾਹਿਬ ਜੀ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਕਥਾ ਕੀਤੀ ਸਾਰੇ ਸਿੰਘਾਂ ਦੇ ਸਰੀਰ ਦੇਹ ਮੁਕਤ ਹੋ ਗਏ। ਮਤਲਬ ਸਾਰੇ ਆਪਣੇ ਸਰੀਰ ਨੂੰ ਛੱਡਣ ਨੂੰ ਗੁਰੂ ਸਾਹਿਬ ਜੀ ਨੇ ਜਿਸ ਵੇਲੇ ਕਥਾ ਕੀਤੀ ਹੈ, ਉਸ ਵੇਲੇ ਗੁਰੂ ਸਾਹਿਬ ਜੀ ਨੇ ਉਹ ਸਾਰੀ ਕਥਾ ਸੁਣਾਉਣ ਤੋਂ ਬਾਅਦ ਸਰੀਰ ਦੇ ਭੇਦ ਨੂੰ ਬਿਲਕੁਲ ਹੀ ਖਤਮ ਕਰਤਾ।
ਵਾਹਿਗੁਰੂ।
ਸਭ ਆਤਮ ਦੇ ਵਿੱਚ ਹੀ ਪ੍ਰਵੇਸ਼ ਕਰ ਗਏ, ਪਰਮੇਸ਼ਰ ਦੇ ਵਿੱਚ ਹੀ।
ਪਰਮੇਸ਼ਰ ਦੇ ਵਿੱਚ ਲੀਨ।
ਤੁਸੀਂ ਸੋਚੋ ਕਿ ਅੱਜ ਗੁਰਬਾਣੀ ਦੀ ਕਥਾ ਦੇ ਭੇਦ ਨੂੰ ਕੋਈ ਵਿਦਵਾਨ ਕਰਦਾ ਹੋਵੇ ਤਾਂ ਆਪਾਂ ਭੇਦ ਹੋ ਜਾਂਦੇ ਹਾਂ। ਜੇ ਉਹ ਕਥਾ ਗੁਰੂ ਗੋਬਿੰਦ ਸਿੰਘ ਆਪ ਕਰ ਰਹੇ ਹੋਣ, ਤੁਸੀਂ ਮਹਿਸੂਸ ਕਰਕੇ ਦੇਖੋ, ਇੱਕ ਓੰਕਾਰ ਆਤਮਾ ਨੂੰ ਚੀਰ ਦਊਗਾ।
ਹੂੰ। ਵਾਹਿਗੁਰੂ। ਹੂੰ।
ਉਹ ਇੱਕ ਓੰਕਾਰ ਦਾ ਅਰਥ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਰਨਾ
ਜਿਵੇਂ ਅਸੀਂ ਦਸਮ ਦਵਾਰ ਦੀਆਂ ਗੱਲਾਂ ਕਰਦੇ ਹਾਂ ਵੀ ਕਹਿੰਦੇ ਦਸਵਾਂ ਦਵਾਰ ਖੁੱਲ ਜਾਂਦਾ, ਪਰਮੇਸ਼ਰ ਚ ਬੰਦਾ ਲੀਨ, ਮਤਲਬ ਉਹ ਪਰਮੇਸ਼ਰ ਦੇ ਵਿੱਚ ਸਾਰੇ ਲੀਨ ਹੋ ਗਏ ਸੀ।
ਹੋ। ਮੈਂ ਤੁਸੀਂ ਤੁਸੀਂ ਮਹਿਸੂਸ ਕਰਕੇ ਦੇਖੋ ਕਿ ਗੁਰੂ ਗੋਬਿੰਦ ਸਿੰਘ ਜੀ ਕਥਾ ਕਰ ਗੁਰੂ ਗੋਬਿੰਦ ਸਿੰਘ ਜੀ ਕਥਾ ਕਰਦੇ।
ਵਿਜ਼ੂਅਲਾਈਜ਼ ਕਿੰਨੀ ਵੱਡੀ ਗੱਲ ਹੈ।
ਹਾਂ, ਦੇਖੋ ਆਪ ਵਾਹਿਗੁਰੂ ਅਕਾਲ ਪੁਰਖ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਸਿੰਘਾਂ ਨੂੰ ਇੰਨੀ ਕਥਾ ਸੁਣਾਈ, ਇੰਨਾ ਸਭ ਕੁਝ ਦੱਸਤਾ, ਫਿਰ ਮਹਾਰਾਜ ਨੇ ਕਿਹਾ ਵੀ ਹੁਣ ਮੈਂ ਜੋਤੀ ਜੋਤ ਸਮਾਣਾ।
ਹਾਂ। ਵਾਹਿਗੁਰੂ।
ਤੇ ਸਾਰੇ ਸਿੰਘ ਭਾਈ ਦਇਆ ਸਿੰਘ ਜੀ ਦੇ ਸਹਿਤ ਸਾਰੇ ਵਿਰਾਗੀ ਹੋ ਗਏ, ਸਾਰੇ ਵਿਰਾਗੀ ਹੋ ਗਏ। ਨਾਲੇ ਸਾਰੀ ਕਥਾ ਸੁਣ ਲਈ, ਨਾਲੇ ਪਤਾ ਸਰੀਰ ਹੈ ਹੀ ਨਹੀਂ, ਅਵਤਾਰ ਜਨਮ ਹੀ ਨਹੀਂ ਲੈਂਦਾ, ਨਾਲੇ ਫਿਰ ਵਿਰਾਗੀ ਹੋ ਗਏ। ਸਭ ਦੇ ਅੱਥਰੂ ਵਹਿਣ ਲੱਗ ਪਏ, ਮਹਾਰਾਜ ਤੁਸੀਂ ਸਾਨੂੰ ਛੱਡ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਚਲੋ ਨਹੀਂ ਜਾਂਦੇ, ਐਂ ਕਰੋ ਆ ਜਾਓ, ਕੱਲਾ ਕੱਲਾ ਆ ਕੇ ਫਤਿਹ ਬੁਲਾ ਲਓ। ਜਿਹੜਾ ਆਇਆ ਕਰੇ ਮਹਾਰਾਜ ਸਾਹਿਬ ਬੈਠੇ ਆ, ਚਰਨਾਂ ਨੂੰ ਸਪਰਸ਼ ਕਰਦਾ, ਸਪਰਸ਼ 'ਚ ਮਹਾਰਾਜ ਆ ਨਹੀਂ ਰਹੇ, ਬੈਠੇ ਦਿਸ ਰਹੇ ਆ। ਜਦੋਂ ਇੱਥੋਂ ਤੱਕ ਸਾਰੇ ਨੇ ਮਹਾਰਾਜ ਤੁਸੀਂ ਸਾਨੂੰ, ਮਹਾਰਾਜ ਕਹਿੰਦੇ ਅਸੀਂ ਇੱਥੇ ਹੀ ਆ, ਬਸ ਹੁਣ ਇਹ ਸਮਝ ਲਓ ਜਦੋਂ ਆਵਾਜ਼ ਮਾਰੋਗੇ ਆ ਜਾਂਗੇ, ਸਰੀਰ ਕਰਕੇ ਅੱਜ ਹੀ ਆ।
ਵਾਹਿਗੁਰੂ।
ਗੁਰੂ ਸਾਹਿਬ ਜੋਤੀ ਜੋਤ ਸਮਾਏ। ਨਾ ਗੁਰੂ ਨਾਨਕ ਸਾਹਿਬ ਜੀ ਦਾ ਕਿਸੇ ਨੇ ਅੰਤਮ ਵੇਲੇ ਸੰਸਕਾਰ ਕੀਤਾ, ਉਦੋਂ ਵੀ ਚਾਦਰ ਹੀ ਰਹਿ ਗਈ ਸੀ ਅੱਧੀ ਪਾਰਕ ਹੈ ਨਾ, ਤੇ ਨਾ ਹੀ ਗੁਰੂ ਗੋਬਿੰਦ ਸਿੰਘ ਨਾ ਗੁਰੂ ਜਨਮ ਲੈਂਦੇ ਆ।
ਚਾਦਰ ਹੀ ਰਹਿ ਗਈ ਸੀ। ਹੂੰ।
ਤੇ ਨਾ ਗੁਰੂਆਂ ਦਾ, ਅਵਤਾਰਾਂ ਦਾ ਕਦੇ ਵੀ ਜੋਤ ਜੋਤ ਜੋਤੀ ਜੋਤ ਰਲੀ ਸੰਪੂਰਨ ਥੀ।
ਮਤਲਬ ਸੰਪੂਰਨ ਕੀ।
ਉਹ ਤਾਂ ਜੋਤ ਸੀ, ਜੋਤ ਨੇ ਆਕਾਰ ਧਾਰਨ ਕੀਤਾ। ਉਸ ਜੋਤ ਆਕਾਰ ਨੂੰ ਕਿਸੇ ਨੇ ਨਿਰੰਕਾਰ ਕਿਹਾ, ਕਿਸੇ ਨੇ ਗੁਰੂ ਨਾਨਕ ਕਹਿ ਦਿੱਤਾ। ਉਹ ਆਕਾਰ ਧਾਰਨ ਕਰਦੀ ਦਸਵੇਂ ਪਾਤਸ਼ਾਹ ਤੱਕ ਆਈ ਤੇ ਮੁੜ ਕੇ ਗੁਰੂ ਗ੍ਰੰਥ ਸਾਹਿਬ ਵਿੱਚ ਅਭੇਦ ਹੋ ਗਈ, ਹਨਾ।
ਤੇ ਇਹ ਵੀ ਗੱਲ ਕਹਿ ਦਿੰਦੇ ਆ ਵੀ ਉਹਨਾਂ ਨੇ ਪਤਾ ਨਹੀਂ ਦਰਵਾਜ਼ੇ, ਮਤਲਬ ਨੋਰ ਛੋਟੇ ਹੁੰਦੇ ਜਿਹੜੀਆਂ ਗੱਲਾਂ ਕਹਾਣੀਆਂ ਕਹਾਣੀਆਂ ਦੇ ਵਿੱਚੋਂ ਤੁਹਾਨੂੰ ਮੈਂ ਦੱਸ ਰਿਹਾ, ਇਹ ਪੁੱਛਣੀਆਂ ਜ਼ਰੂਰੀ ਹੁੰਦੀ ਹੈ ਕਿ ਲੋਕਾਂ ਦਾ ਜਿਹੜਾ ਕਨਸੈਪਟ ਹੈ ਉਹ ਕਲੀਅਰ ਹੋ ਜਾਏ, ਜਿਹੜੇ ਇਹਨੂੰ ਅੱਜ ਵੀ ਸੱਚ ਸਮਝੀ ਬੈਠੇ।
ਹਾਂ, ਜ਼ਰੂਰ।
ਕਿ ਇਹ ਵੀ ਗੱਲ ਕਹਿ ਦਿੰਦੇ ਆ ਵੀ ਉਹਨਾਂ ਨੇ ਜਿਹੜਾ ਇੱਕ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ, ਘੋੜੇ ਨਾਲ ਹੀ ਚਲੇ ਗਏ, ਕੁਛ ਇਹੋ ਜਿਹੀ ਵੀ।
ਨਹੀਂ, ਉਹ ਇਹ ਕਨਸੈਪਟ ਇਹ ਹੋਇਆ ਸੀ ਕਿ ਗੁਰੂ ਸਾਹਿਬ ਜੀ ਨੇ ਜਦੋਂ ਇਹ ਕੌਤਕ ਵਰਤਾਇਆ, ਸਿੰਘਾਂ ਨੂੰ ਇਸ ਗੱਲ ਨੂੰ ਸਪਸ਼ਟ ਕਰ ਦਿੱਤਾ, ਤਾਂ ਮਹਾਰਾਜ ਸਾਹਿਬ ਜੀ ਤਬੇਲੇ ਦੇ ਵਿੱਚ ਜਿਹੜਾ ਘੋੜਾ ਸੀ ਮਹਾਰਾਜ ਸਾਹਿਬ ਜੀ ਦੀ ਕਾਠੀ ਵਾਲਾ, ਚਲੋ ਉੱਥੇ ਉਸ ਵੇਲੇ ਤੱਕ ਸਿੱਧਾ ਉਹ ਗਿਆ ਹੀ ਨਹੀਂ, ਉਸ ਵੇਲੇ ਤਾਂ ਸਿੰਘਾਂ ਦਾ ਗਿਆ ਹੀ ਨਹੀਂ।
ਹੂੰ ਹੂੰ ਹੂੰ
ਤਾਂ ਜਦੋਂ ਮਹਾਰਾਜ ਸਾਹਿਬ ਜੀ ਨੇ ਕਿਹਾ ਕਿ ਤੰਬੂ ਵਿੱਚ ਕਿਸੇ ਨੇ ਪ੍ਰਵੇਸ਼ ਨਹੀਂ ਕਰਨਾ ਤੇ ਝੰਡਾ ਬਾਲ ਲਿਆ, ਤੇ ਉਹ ਉੱਥੇ ਤੱਕ ਤਾਂ ਕਿਸੇ ਦਾ ਉਹਨਾਂ ਨੂੰ ਤਾਂ ਐ ਹੋ ਗਿਆ ਗੁਰੂ ਸਾਹਿਬ ਜੀ ਨੇ ਆਪਣੇ ਆਪ ਨੂੰ ਝੰਡੇ ਦੇ ਵਿੱਚ ਭੇਟ ਕਰ ਦਿੱਤਾ।
ਹੂੰ
ਉਹ ਤਾਂ ਤੰਬੂ ਦੇ ਵਿੱਚ ਦੀ ਗੱਲ ਹੋਈ ਨਾ। ਜਦੋਂ ਗੁਰੂ ਸਾਹਿਬ ਜੀ ਦਾ ਅੰਤਮ ਵੇਲਾ ਸੀ, ਗੁਰੂ ਸਾਹਿਬ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੰਬੂ ਲਵਾਇਆ ਸੀ ਤੇ ਤੰਬੂ ਲਵਾ ਕੇ ਬਹੁਤ ਵੱਡੀ ਵਿੱਚ ਚਿਖਾ ਬਣਾ ਕੇ ਉਹਦੇ ਵਿੱਚ ਅਗਨ ਭੇਟ ਕਰ ਦਿੱਤੀ ਤੇ ਆਪ ਤੰਬੂ 'ਚ ਪ੍ਰਵੇਸ਼ ਕਰ ਗਏ, ਮੁੜ ਕੇ ਮਿਲੇ ਹੀ ਨਹੀਂ।
ਹੂੰ
ਪਰ ਜਦੋਂ ਸਾਰੇ ਬੈਰਾਗੀ ਹੋ ਗਏ ਤਾਂ ਇੱਕ ਦੱਖਣ ਦਿਸ਼ਾ ਵੱਲੋਂ ਉੱਥੇ ਅੱਜ ਵੀ ਅਸਥਾਨ ਬਣਿਆ ਹੋਇਆ ਮਹਾਂਪੁਰਸ਼ਾਂ ਦਾ, ਉੱਥੋਂ ਇੱਕ ਬੈਰਾਗੀ ਸਾਧੂ ਆਏ।
ਹੂੰ
ਕੋਈ ਇਤਿਹਾਸਕਾਰ ਕਹਿੰਦਾ ਕਿ ਉਹ ਉਦਾਸੀਨ ਸੰਪਰਦਾ ਦੇ ਬਾਬਾ ਬੀਰਮਦਾਸ ਜੀ ਸੀ ਜਾਂ ਕੋਈ ਹੋਰ ਵੀ ਉਹਨਾਂ ਦਾ ਸਥਾਨ ਵੀ ਬਣਿਆ ਹੋਇਆ ਉੱਥੇ, ਮੈਨੂੰ ਨਾਮ ਵਿਸਰ ਜਾਂਦਾ।
ਹੂੰ
ਤਾਂ ਉਹ ਮਹਾਤਮਾ ਜਦੋਂ ਆਏ ਤਾਂ ਉਹ ਤਪ ਕਰ ਰਹੇ ਸੀ।
ਹੂੰ
ਉਹਨਾਂ ਨੇ ਸਾਧਨਾ ਕਰਕੇ ਅਰਦਾਸ ਕੀਤੀ ਕਿ ਅਕਾਲ ਪੁਰਖ ਮੈਨੂੰ ਤੁਹਾਡੇ ਪ੍ਰਤੱਖ ਰੂਪ 'ਚ ਦਰਸ਼ਨ ਹੋਣ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਘੋੜੇ ਤੇ ਉਸ ਸਾਧੂ ਨੂੰ ਮਿਲੇ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਸਾਧੂ ਨੂੰ ਮਿਲੇ ਆ, ਉਹਨੂੰ ਪ੍ਰਸ਼ਾਦ ਦਿੱਤਾ।
ਹਾਂਜੀ ਹਾਂਜੀ, ਪ੍ਰਸ਼ਾਦ ਦਿੱਤਾ ਕਹਿੰਦੇ।
ਤਾਂ ਉਹਨੂੰ ਜਾ ਕੇ ਕਿਹਾ ਕਿ ਤੁਸੀਂ ਸਾਡੇ ਸਿੰਘਾਂ ਨੂੰ ਆਖੋ ਜਿੱਥੇ ਤੁਸੀਂ ਸਾਨੂੰ ਯਾਦ ਕਰੋਗੇ ਅਸੀਂ ਗਏ ਆ ਤੇ ਸਿੰਘ ਬੈਰਾਗ ਕਰ ਰਹੇ ਨੇ, ਉਹਨਾਂ ਨੂੰ ਜਾ ਕੇ ਆਖੋ। ਉਹ ਸਭ ਬੈਰਾਗੀ ਸਾਧੂ ਇੱਥੇ ਆਇਆ ਤੇ ਬੰਦਾ ਘਾਟ ਵਾਲੀ ਜਿਹੜੀ ਅੱਜ ਸਥਾਨ ਹੈ, ਮੇਰੇ ਖਿਆਲ ਸ਼ਿਕਾਰ ਬੰਦਾ ਘਾਟ ਹੈ ਸ਼ਾਇਦ, ਉੱਥੇ ਸਾਰੇ ਸਿੰਘ ਬਹਿ ਕੇ ਬੈਰਾਗ ਕਰ ਰਹੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪ੍ਰਤੀ।
ਹੂੰ
ਉਹ ਸਾਧੂ ਕਹਿਣ ਲੱਗਾ, ਭਾਈ ਕਿਉਂ ਤੁਸੀਂ ਬੈਰਾਗ ਕਰਦੇ ਹੋ? ਉਹ ਕਹਿੰਦੇ ਜੀ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ। ਉਹ ਕਹਿੰਦਾ ਮਹਾਰਾਜ ਕਦੋਂ ਕਿੱਦਣ ਦੀ ਗੱਲ ਆ? ਉਹ ਕਹਿੰਦੇ ਇੱਦਣ ਦੀ ਗੱਲ ਆ। ਕਹਿੰਦਾ ਮੈਨੂੰ ਤਾਂ ਮਹਾਰਾਜ ਕੱਲ੍ਹ ਮਿਲ ਕੇ ਗਏ ਆ।
ਕੱਲ੍ਹ ਮਿਲ ਕੇ ਗਏ ਆ।
ਕਹਿੰਦਾ ਮੈਨੂੰ ਤਾਂ ਕੱਲ੍ਹ। ਕਹਿੰਦੇ ਕਿਵੇਂ ਮਿਲ ਕੇ ਗਏ ਆ? ਕਹਿੰਦਾ ਮਹਾਰਾਜ ਘੋੜੇ ਤੇ ਸੀ। ਤਾਂ ਸੰਗਤ ਕਹਿੰਦੇ ਭੱਜ ਕੇ ਪਹਿਲਾਂ ਘੋੜਾ ਵੇਖੋ। ਜਦੋਂ ਤਬੇਲੇ ਵਿੱਚ ਗਏ ਤਾਂ ਉੱਥੇ ਘੋੜਾ ਵੀ ਨਹੀਂ ਸੀ, ਹੈਨੀ।
ਅੱਛਾ, ਘੋੜਾ ਵੀ ਨਹੀਂ ਸੀ
ਤਾਂ ਉਸ ਤੋਂ ਬਾਅਦ ਫਿਰ ਜਦੋਂ ਸਾਰਿਆਂ ਨੇ, ਪਰ ਉਹਨੇ ਫਿਰ ਆਪਣਾ ਸਬੂਤ ਦਿੱਤਾ, ਕਹਿਣ ਲੱਗੇ ਮਹਾਰਾਜ ਮੈਨੂੰ ਪ੍ਰਸ਼ਾਦ ਦੇ ਕੇ ਗਏ ਸੀ ਵੀ ਆਹ ਸਾਰਿਆਂ ਸੰਗਤ 'ਚ ਵਰਤਾ ਦੀਆਂ, ਮੈਂ ਪ੍ਰਸ਼ਾਦ ਲਿਆਇਆ। ਤਾਂ ਉਸ ਵੇਲੇ ਫਿਰ ਸਾਰੇ ਸਿੰਘਾਂ ਨੂੰ ਇਸ ਗੱਲ ਨੂੰ ਪ੍ਰਤੱਖ ਹੋ ਗਿਆ ਕਿ ਜੋਤੀ ਜੋਤ ਰਲੀ ਸੰਪੂਰਨ ਥੀ।
ਤੁਰੰਤ ਹੀ ਆ।
ਇਸੇ ਕਰਕੇ ਕੁੰਵਰਜੋਤ ਜੀ ਅਕਾਲ ਪੁਰਖ ਨੇ ਆਪਣਾ ਪੰਥ ਚਲਾਇਆ, ਮੈਂ ਆਪਣਾ ਸੁੱਤ ਤੋਹੇ ਨਿਵਾਜਾ। ਅਕਾਲ ਪੁਰਖ ਨੇ ਪੰਥ ਅਕਾਲ ਪੁਰਖ ਨੇ ਆਪਣਾ ਰੂਪ ਧਾਰਨ ਕਰਕੇ ਇੱਥੇ ਆਉਣਾ ਕੀਤਾ ਸੀ ਤੇ ਉਹ ਅਕਾਲ ਪੁਰਖ ਦਾ ਪੰਥ ਹੀ ਚੱਲਿਆ।
ਅਕਾਲ ਪੁਰਖ ਨੇ।
ਤੁਸੀਂ ਦੇਖੋ ਕਿੱਡੇ ਕਿੱਡੇ ਪੰਥ, ਤੁਸੀਂ ਔਰੰਗਜ਼ੇਬ ਨੂੰ ਪੜ੍ਹ ਕੇ।